ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਵੀ ਕੈਨੇਡਾ ਦੇ ਵਿੱਚ ਐਲਐਮਆਈਆਂ ਬੰਦ ਹੋ ਗਈਆਂ ਹੋ ਗਈਆਂ ਕਿ ਨਹੀਂ ਹੋਈਆਂ, ਇਹਦੇ ਤੇ ਆਪਾਂ ਸਾਰੀ ਗੱਲ ਕਰਾਂਗੇ, ਹਨਾ। ਫਿਰ ਆਪਾਂ ਗੱਲ ਕਰਾਂਗੇ ਵੀ ਬਾਰ੍ਹਵੀਂ ਵਾਲੇ ਸਟੂਡੈਂਟਸ ਦਾ ਕੀ ਹੁਣ ਅੱਗੇ ਆਉਣ ਵਾਲਾ ਫਿਊਚਰ ਹੈ ਇੱਥੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਮਿਲੂਗਾ ਕਿ ਨਹੀਂ ਮਿਲੂਗਾ, ਹਨਾ। ਤੇ ਪੀਆਰ ਦਾ ਸਾਰਿਆਂ ਨੂੰ ਮੇਨ ਆ ਵੀ ਪੀਆਰ ਸਾਰਿਆਂ ਨੂੰ ਮਿਲ ਸਕਦੀ ਹੈ ਇੱਥੇ ਹੁਣ ਕਿ ਨਹੀਂ ਮਿਲ ਸਕਦੀ। ਇਹ ਸਾਰੀਆਂ ਚੀਜ਼ਾਂ ਤੇ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ, ਤੇ ਜੁੜੇ ਰਹੋ ਐਂਡ ਤੱਕ, ਸਾਰੀ ਗੱਲ ਤੁਹਾਨੂੰ ਸਮਝ ਆ ਜਾਊਗੀ। ਚਲੋ ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਨੂੰ ਪਹਿਲਾਂ ਤਾਂ ਮਿੱਤਰੋ ਐਲਐਮਆਈਆਂ ਦਾ ਜਿਹੜਾ ਸੀ ਨਾ ਸਿਸਟਮ, ਤੁਸੀਂ ਪਹਿਲਾਂ ਇੱਥੇ ਕੈਨੇਡਾ ਦੇ ਵਿੱਚ ਰਹਿ ਕੇ ਹੀ ਹਨਾ ਐਲਐਮਆਈ ਤੇ ਵਰਕ ਪਰਮਿਟ ਲੈ ਸਕਦੇ ਹੁੰਦੇ ਸੀਗੇ। ਹੁਣ ਤੁਹਾਨੂੰ ਜੇ ਤੁਸੀਂ ਐਲਐਮਆਈ ਲੈਣੀ ਆ ਤਾਂ ਤੁਹਾਨੂੰ ਕੰਟਰੀ ਤੋਂ ਬਾਹਰ ਜਾ ਕੇ ਹੀ ਐਲਐਮਆਈ ਲੈ ਕੇ ਉਹ ਤਾਂ ਵਰਕ ਪਰਮਿਟ ਚੇਂਜ ਕਰਾਉਣਾ ਪਊਗਾ, ਜਾਂ ਫਿਰ ਬਾਰਡਰ ਤੇ ਜਾ ਕੇ ਤੁਸੀਂ ਆਪਦਾ ਵਰਕ ਪਰਮਿਟ ਚੇਂਜ ਕਰਵਾ ਸਕਦੇ ਹੋ। ਪਰ ਇਹਦਾ ਇੱਕ ਨੁਕਸਾਨ ਇਹ ਹੋ ਗਿਆ ਵੀ ਬਾਰਡਰ ਤੇ ਨਾ ਸਖਤਾਈ ਬਹੁਤ ਹੁੰਦੀ ਹੈ, ਉਹ ਕੁਐਸਚਨ ਬਹੁਤ ਪੁੱਛਦੇ ਨੇ ਬੰਦੇ ਤੋਂ, ਜਿਹਦੇ ਕਰਕੇ ਜੇ ਬੰਦਾ ਅੜ ਜੇ ਉੱਥੇ, ਵੈਸੇ ਤਾਂ ਮੋਸਟਲੀ ਅੜਾ ਹੀ ਲੈਂਦੇ ਨੇ ਹਨਾ ਉੱਥੇ ਬੰਦੇ ਨੂੰ, ਤੇ ਉਦੋਂ ਬਾਅਦ ਚੋਂ ਕੀ ਕਰਦੇ ਨੇ, ਉਹਨਾਂ ਦਾ ਵਰਕ ਪਰਮਿਟ ਰਿਫਿਊਜ਼ ਕਰ ਦਿੰਦੇ ਨੇ। ਐਲਐਮਆਈ ਵੀ ਖਰਾਬ ਹੋ ਜਾਂਦੀ ਹੈ ਬੰਦੇ ਦੀ ਲਈ ਹੋਈ, ਤੇ ਪੈਸਿਆਂ ਨਾਲ ਐਲਐਮਆਈ ਲਈ ਹੁੰਦੀ ਹੈ ਉਹ ਵੀ ਖਰਾਬ ਹੋ ਜਾਂਦੀ ਆ, ਤੇ ਉਦੋਂ ਬਾਅਦ ਚ ਜਿਹੜਾ ਆਪਣਾ ਵਰਕ ਪਰਮਿਟ ਆ ਬੰਦੇ ਨੂੰ ਉਹ ਵੀ ਨਹੀਂ ਮਿਲਦਾ। ਇਸ ਕਰਕੇ ਜੇ ਹੁਣ ਤੁਸੀਂ ਸਮਝੋ ਵੀ ਐਲਐਮਆਈ ਇੰਡੀਆ ਤੋਂ ਵੀ ਲੈਣੀ ਆ ਤਾਂ ਬੈਸਟ ਸਮਾਂ ਹੈਗਾ ਕਿ ਨਹੀਂ, ਤਾਂ ਮੈਂ ਤੁਹਾਨੂੰ ਕਹੂੰਗਾ ਵੀ ਹੁਣ ਐਲਐਮਆਈ ਲੈਣ ਦਾ ਕੋਈ ਬੈਸਟ ਸਮਾਂ ਨਹੀਂ ਹੈਗਾ, ਕਿਉਂਕਿ ਹੁਣ ਜਿਹੜੀ ਟਰੂਡੋ ਦੀ ਸਰਕਾਰ ਆ ਨਾ, ਇਹਨੂੰ ਇੱਥੇ ਹੀ ਬਹੁਤ ਜ਼ਿਆਦਾ ਨਿੰਦਿਆ ਜਾ ਰਿਹਾ ਹੈਗਾ। ਕਾਹਤੋਂ ਨਿੰਦਦੇ ਨੇ? ਵੀ ਇੱਕ ਤਾਂ ਇੱਥੇ ਲੋਕ ਬਹੁਤ ਜ਼ਿਆਦਾ ਹੋ ਗਏ ਨਾ, ਵੀ ਇੰਨੀ ਇਮੀਗ੍ਰੇਸ਼ਨ ਨਹੀਂ ਚਾਹੀਦੀ ਸੀ। ਅੰਗਰੇਜ਼ਾਂ ਦੇ ਪੁਆਇੰਟ ਆਫ View ਤੋਂ ਦੱਸ ਰਿਹਾ ਮੈਂ ਵੀ ਉਹ ਕਿਵੇਂ ਸੋਚਦੇ ਨੇ। ਉਹ ਸੋਚਦੇ ਵੀ ਇੰਨੀ ਇਮੀਗ੍ਰੇਸ਼ਨ ਇੱਥੇ ਲੋੜ ਨਹੀਂ ਸੀ ਜਿੰਨੀ ਬੁਲਾ ਲਈ। ਤੇ ਬਾਕੀ ਫਿਰ ਜਿਹੜੇ ਇੱਥੇ ਕਹਿੰਦੇ ਵੀ ਸਾਨੂੰ ਕੰਮ ਨਹੀਂ ਮਿਲ ਰਿਹਾ ਹਨਾ, ਟਿਮ ਹੋਰਟਨ ਤੇ ਲੋਕ ਭਰੇ ਪਏ ਨੇ ਆਏ, ਯਾਨੀ ਉਹਨਾਂ ਦੇ ਆਪਦੇ ਉਹ ਨੇ, ਪਰ ਇੱਕ ਸਰਕਾਰ ਦਾ ਹੀ ਡਰਾਬੈਕ ਆ, ਉਹ ਸਰਕਾਰ ਨੇ ਆ ਨਾ ਜਿਹੜਾ ਇਮੀਗ੍ਰੈਂਟਾਂ ਦੇ ਸਿੱਟਤਾ ਵੀ ਹਾਂ ਇਹੀ ਬਹੁਤ ਜ਼ਿਆਦਾ ਆ ਗਏ ਹਨਾ, ਇਹਨਾਂ ਨੂੰ ਅਸੀਂ ਹੁਣ ਵਾਪਸ ਕਰਾਂਗੇ। ਤੁਸੀਂ ਐਂ ਦੇਖ ਲਓ ਵੀ ਹਰੇਕ ਪਾਸੇ ਹੀ ਧਰਨੇ ਲੱਗ ਰਹੇ ਨੇ। ਤੁਸੀਂ ਵਿਨੀਪੈਗ ਜਾ ਕੇ ਦੇਖ ਲਓ, ਉੱਥੇ ਵੀ ਧਰਨੇ ਲੱਗ ਰਹੇ ਨੇ ਪੀਆਰ ਦੇ ਚੱਕਰ 'ਚ। ਕਿਸੇ ਨੂੰ ਵਰਕ ਪਰਮਿਟ ਨਹੀਂ ਵੱਧ ਰਿਹਾ ਕਿਸੇ ਦਾ, ਕਿਸੇ ਨੂੰ ਉਹ ਪੀਆਰ ਨਹੀਂ ਦੇ ਰਹੇ ਹਨਾ। ਉਹਨਾਂ ਦੀਆਂ ਆਪਦੀਆਂ ਹੀ ਗਲਤੀਆਂ ਨੇ ਸਰਕਾਰ ਦੀਆਂ, ਪਰ ਇਹ ਸਿੱਟੀਆਂ ਸਾਰੀਆਂ ਸਟੂਡੈਂਟਾਂ ਤੇ ਜਾਣਗੀਆਂ। ਪਹਿਲਾਂ ਬਹੁਤ ਜ਼ਿਆਦਾ ਲੋਕ ਬੁਲਾਏ ਗਏ ਕਿਉਂਕਿ ਲੋਕ ਫੀਸਾਂ ਭਰ ਰਹੇ ਸੀ, ਉਹ ਇਹਨਾਂ ਤੋਂ ਇਹਨਾਂ ਨੂੰ ਰੈਵਨਿਊ ਹੋ ਰਿਹਾ ਸੀ, ਉੱਥੋਂ ਪੈਸਾ ਬਹੁਤ ਇਕੱਠਾ ਕਰ ਲਿਆ। ਪਰ ਜਦੋਂ ਪੈਸਾ ਇਕੱਠਾ ਕਰ ਲਿਆ, ਪੀਆਰ ਦਾ ਕਿਸੇ ਨੂੰ ਕਿਹਾ ਨਾ ਹਨਾ ਵੀ ਵੀ ਕਿਸੇ ਨੂੰ ਦਿੱਤੀ ਨਹੀਂ ਪੀਆਰ, ਬਹੁਤ ਬਹੁਤ ਘੱਟ ਨੂੰ ਪੀਆਰ ਮਿਲ ਰਹੀ ਹੈ ਇਸ ਸਮੇਂ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਆਉਣ ਵਾਲੇ ਪੱਚੀ ਦੇ ਵਿੱਚ ਇਦੂੰ ਵੀ ਘੱਟ ਜਾਣੀ ਹੈ ਪੀਆਰ। ਇਸ ਕਰਕੇ ਜੇ ਤੁਸੀਂ ਸਮਝਦੇ ਹੋ ਵੀ ਹੁਣ ਆਉਣ ਵਾਲਾ ਸਮਾਂ ਕੈਨੇਡਾ ਦਾ ਬੈਸਟ ਆ ਜਾਂ ਨਹੀਂ, ਤਾਂ ਮੈਂ ਤੁਹਾਨੂੰ ਕਹੂੰਗਾ ਵੀ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਗਲਤ ਆਉਣ ਵਾਲਾ ਕੈਨੇਡਾ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਸਖਤ ਹੋਣ ਵਾਲੀ ਆ ਸਰਕਾਰ। ਹੁਣ ਇਹਨਾਂ ਨੇ ਕੀ ਕਰਨਾਗਾ ਵੀ ਜਿਹੜੇ ਅੰਦਰ ਰਹਿੰਦੇ ਆ ਨਾ ਲੋਕ ਕੈਨੇਡਾ ਦੇ, ਉਹਨਾਂ ਨੂੰ ਖੁਸ਼ ਕਰਨਾ ਮੇਨ ਗੱਲ ਆ ਜਿਹੜੀ, ਉਹਨਾਂ ਨੂੰ ਹੀ ਫੈਸਿਲਿਟੀਆਂ ਦੇਣੀਆਂ ਨੇ, ਉਹਨਾਂ ਨੂੰ ਹੀ ਸਾਰਾ ਕੁਝ ਕਰਨਾ, ਕਿਉਂਕਿ ਇਲੈਕਸ਼ਨ ਵੀ ਜਿੱਤਣੇ ਆ ਇਹਨਾਂ ਨੇ। ਇਸ ਕਰਕੇ ਬਹੁਤ ਧਿਆਨ ਨਾਲ ਆਉਣ ਦੀ ਲੋੜ ਆ ਹੁਣ ਕੈਨੇਡਾ ਦੇ ਵਿੱਚ। ਜੇ ਤੁਸੀਂ ਸਿੱਧੀ ਤੁਹਾਡੀ ਪੀਆਰ ਦੀ ਕੋਈ ਗੱਲ ਬਣਦੀ ਆ ਤਾਂ ਜ਼ਰੂਰ ਕੈਨੇਡਾ ਨੂੰ ਤੁਸੀਂ ਚੁਣ ਸਕਦੇ ਹੋ। ਪਰ ਜੇ ਤੁਹਾਡੇ ਸਿੱਧੀ ਪੀਆਰ ਦੀ ਕੋਈ ਗੱਲ ਨਹੀਂ ਬਣਦੀ ਉੱਥੋਂ, ਤਾਂ ਫਿਰ ਕੈਨੇਡਾ ਦੇ ਵਿੱਚ ਐਲਐਮਆਈ ਲੈ ਕੇ ਜਾਂ ਵਰਕ ਪਰਮਿਟ ਲੈ ਕੇ ਆਉਣ ਦਾ ਫਾਇਦਾ ਨਹੀਂ। ਅੱਜ ਕੱਲ੍ਹ ਤਾਂ ਸਟੂਡੈਂਟਸ ਦਾ ਵੀ ਆਉਣ ਦਾ ਬਹੁਤ ਘੱਟ ਰੁਝਾਨ ਹੋਇਆ ਹੋਇਆ। ਤੁਸੀਂ ਆਪ ਹੀ ਦੇਖਿਆ ਹੋਣਾ, ਹੁਣ ਕਾਲਜ ਬਹੁਤ ਜ਼ਿਆਦਾ ਇੰਡੀਆ ਦੇ ਵਿੱਚ ਭਰ ਗਏ ਹਨਾ, ਇੱਥੇ ਲੋਕ ਐਡਮਿਸ਼ਨਾਂ ਲੈਣ ਲੱਗ ਗਏ, ਕਿਉਂਕਿ ਕੈਨੇਡਾ ਮੇਨ ਸੀਗਾ ਜਿਹੜਾ ਬਹੁਤ ਜ਼ਿਆਦਾ ਲੋਕਾਂ ਨੂੰ ਬੁਲਾਉਂਦਾ ਸੀਗਾ। ਆਸਟ੍ਰੇਲੀਆ ਦੀ ਵੀ ਹਜੇ ਬਹੁਤ ਜ਼ਿਆਦਾ ਸਖਤਾਈ ਹੈਗੀ ਆ, ਕੈਨੇਡਾ ਨੇ ਢਿੱਲਾ ਛੱਡਿਆ ਹੋਇਆ ਸੀਗਾ ਤੇ ਹੁਣ ਬਸ ਉਹਨਾਂ ਨੂੰ ਡਿਪੋਰਟ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਬਹੁਤ ਲੋਕਾਂ ਨੂੰ ਹਨਾ ਜਾਣ ਬੁੱਝ ਕੇ ਕਾਲਜਾਂ ਦੇ ਵਿੱਚ ਫੇਲ ਕੀਤਾ ਜਾ ਰਿਹਾ। ਫੇਲ ਕਿਉਂ ਕਰ ਰਹੇ ਨੇ? ਵੀ ਇਹ ਜਿਹੜੇ ਕਾਲਜਸ ਸੀ ਹਨਾ, ਪ੍ਰਾਈਵੇਟ ਕਾਲਜਸ ਸੀ, ਉਹਨਾਂ ਨੇ ਸਰਕਾਰ ਨੇ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਤੁਹਾਡੇ ਕੋਲ ਜਿਹੜੇ ਤੁਸੀਂ ਬਹੁਤ ਜ਼ਿਆਦਾ ਫਰਾਡ ਕਰ ਰਹੇ ਹੋ, ਤੁਸੀਂ ਹਨਾ ਫੀਸਾਂ ਲੈ ਰਹੇ ਹੋ ਤੇ ਬੱਚਿਆਂ ਨੂੰ ਪਾਸ ਕਰ ਰਹੇ ਹੋ ਤੇ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਬੁਲਾ ਰਹੇ ਹੋ, ਉਨੀਆਂ ਤੁਹਾਡੇ ਕੋਲ ਸੀਟਾਂ ਹੈ ਨਹੀਂ, ਉਨੀ ਇਮੀਗ੍ਰੇਸ਼ਨ ਬਣਾ ਰਹੇ ਹੋ। ਤੇ ਉਦੋਂ ਬਾਅਦ ਹੁਣ ਇਹਨਾਂ ਨੂੰ ਜਦੋਂ ਇਹ ਗੱਲ ਸਮਝ ਆਈ ਤਾਂ ਉਹਨਾਂ ਨੇ ਉਹ ਕਾਲਜਸ ਆਪਦੀ ਲਿਸਟ ਚੋਂ ਬਾਹਰ ਕੱਢਤੇ ਤੇ ਹੁਣ ਬੱਚਿਆਂ ਨੇ ਜਿਹੜੀਆਂ ਫੀਸਾਂ ਭਰੀਆਂ ਹੋਈਆਂ ਸੀ ਉਹ ਹੋਰ ਭਰਵਾਉਣਾ ਚਾਹ ਰਹੇ ਆ ਉਹਨਾਂ ਨੂੰ ਫੇਲ ਕਰਕੇ, ਬੱਚਿਆਂ ਨੂੰ ਫੇਲ ਕਰਕੇ ਨਾ ਹੋਰ ਫੀਸਾਂ ਭਰਵਾ ਕੇ। ਤਾਂ ਆਪਦੀ ਉਹਨਾਂ ਨੂੰ ਪਤਾ ਤਾਂ ਹੈਗਾ ਹੁਣ ਸਾਡੀ ਗੇਮ ਤਾਂ ਖਤਮ ਹੋ ਗਈ, ਬਸ ਲਾਸਟ ਹੀ ਆ, ਲਾਸਟ ਵਾਰ ਇਹਨਾਂ ਨੂੰ ਫੇਲ ਕਰਕੇ ਆਪਾਂ ਨਾ ਵਿੱਚੋਂ ਪੈਸੇ ਕਮਾ ਲਈਏ। ਤਾਂ ਇਸ ਕਰਕੇ ਸਾਰੇ ਪਾਸੇ ਹੁਣ ਬਹੁਤ ਜ਼ਿਆਦਾ ਸਖਤਾਈ ਹੋਈ ਹੋਈ ਆ ਤੇ ਜਿਹੜੇ ਉੱਥੇ ਆਫਰ ਲੈਟਰਾਂ ਕਿਸੇ ਕਾਲਜ ਦੀਆਂ ਮਿਲ ਨਹੀਂ ਰਹੀਆਂ। ਤੇ ਹੁਣ ਅਲਬਰਟਾ ਦੇ ਵਿੱਚ ਮਾੜੀ ਮੋਟੀ ਹਜੇ ਧਰਨਿਆਂ ਤੋਂ ਬਚਾਅ ਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਲਬਰਟਾ ਦੇ ਵਿੱਚ ਵੀ ਧਰਨੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਮੈਂ ਪਹਿਲਾਂ ਵੀ ਦੱਸਿਆ ਸੀ ਵੀ ਵਿਨੀਪੈਗ 'ਚ ਵੀ ਧਰਨੇ ਲੱਗ ਰਹੇ ਨੇ, ਪ੍ਰਿੰਸ ਐਡਵਰਡ ਆਈਲੈਂਡ 'ਚ ਵੀ ਲੱਗ ਰਹੇ ਨੇ, ਉੱਥੇ ਵੀ ਧਰਨੇ ਲੱਗ ਰਹੇ ਨੇ, ਨੋਵਾ ਸਕੋਸ਼ੀਆ 'ਚ ਵੀ ਧਰਨੇ ਲੱਗ ਰਹੇ ਨੇ। ਕੋਈ ਇਹੋ ਜਿਹੀ ਸਟੇਟ ਹੈ ਹੀ ਨਹੀਂ ਜਿੱਥੇ ਹੁਣ ਧਰਨੇ ਨਹੀਂ ਲੱਗ ਰਹੇ। ਕੈਨੇਡਾ ਦੇ ਆਲੇ ਦੁਆਲੇ ਸਾਰੇ ਪਾਸੇ ਧਰਨੇ ਲੱਗ ਰਹੇ ਨੇ। ਉਦੋਂ ਬਾਅਦ 'ਚ ਗੋਰੇ ਵੀ ਧਰਨਾ ਲਾ ਰਹੇ ਨੇ ਵੀ ਇਮੀਗ੍ਰੈਂਟਸ ਨੂੰ ਬਾਹਰ ਕੱਢੋ, ਜਿਹੜੇ ਇਹ ਬਾਹਰੇ ਟੈਂਪਰੇਰੀ ਵਰਕਰ ਆਏ ਹੋਏ ਨੇ ਨਾ, ਇਹਨਾਂ ਨੂੰ ਇੰਡੀਅਨਸ ਨੂੰ ਮੇਨ ਤਾਂ ਥੋੜ੍ਹਾ ਜਿਹਾ ਰੇਸਿਸਟ ਹੋਇਆ ਹੋਇਆ ਕੰਮ ਵੀ ਇਹਨਾਂ ਨੂੰ ਬਾਹਰ ਕੱਢੋ। ਇਸ ਕਰਕੇ ਬਹੁਤ ਉਹਨਾਂ ਨੂੰ ਕਿਉਂਕਿ ਜੋਬਾਂ ਨਹੀਂ ਮਿਲ ਰਹੀਆਂ, ਮੇਨ ਤਾਂ ਗੱਲ ਇਹ ਆ ਵੀ ਉਹਨਾਂ ਨੂੰ ਜੋਬਾਂ ਨਹੀਂ ਮਿਲ ਰਹੀਆਂ। ਤੇ ਬਾਕੀ ਆਪਣੇ ਇੰਡੀਅਨਸ ਨੇ ਜਿਹੜੇ ਉਹ ਥੋੜ੍ਹੇ ਜਿਹੇ ਜੋਬ ਕਰਨ ਦੇ ਲਈ ਥੋੜ੍ਹੀ ਜ਼ਿਆਦਾ ਮਿਹਨਤ ਕਰਦੇ ਨੇ ਤੇ ਉਹਨਾਂ ਨੂੰ ਇੰਨੀ ਈਜ਼ੀਲੀ ਜੋਬ ਨਹੀਂ ਮਿਲਦੀ ਜਿਹੜੇ ਗੋਰੇ ਨੇ। ਤਾਂ ਇਸ ਕਰਕੇ ਬਹੁਤ ਚੱਕਰ ਪਿਆ ਹੋਇਆ, ਹੁਣ ਰੇਸਿਸਟ ਜਿਹਾ ਕੰਮ ਹੋਇਆ ਹੋਇਆ। ਇਸ ਕਰਕੇ ਜੇ ਆਉਣਾ ਗਾ ਹੋਣ ਵਾਲੇ ਸਮੇਂ 'ਚ ਤਾਂ ਬੈਸਟ ਸਮਾਂ ਨਹੀਂ ਹੈਗਾ। ਜੇ ਪੀਆਰ ਦੀ ਗੱਲ ਬਣਦੀ ਹੈ ਤਾਂ ਜ਼ਰੂਰ ਆਓ, ਪੀਆਰ ਤੋਂ ਬਿਨਾਂ ਆਉਣ ਦਾ ਕੋਈ ਫਾਇਦਾ ਨਹੀਂ। ਫਿਰ ਇਹਨਾਂ ਨੇ ਜਿਹੜੇ ਵਰਕ ਪਰਮਿਟ ਆ ਨਾ, ਇਹ ਵੀ ਆਉਣ ਵਾਲੇ ਸਮੇਂ 'ਚ ਸਾਲ ਲਈ ਕਰ ਦੇਣੇ ਆ। ਤਿੰਨ ਤਿੰਨ ਸਾਲਾਂ ਦੇ ਪਹਿਲਾਂ ਵਰਕ ਪਰਮਿਟ ਦਿੱਤੇ ਜਾਂਦੇ ਸੀਗੇ ਬੱਚਿਆਂ ਨੂੰ ਪੜ੍ਹਾਈ ਤੋਂ ਬਾਅਦ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਸਾਲ ਦਾ ਜਦੋਂ ਵਰਕ ਪਰਮਿਟ ਰਹਿ ਗਿਆ, ਤੁਸੀਂ ਪੀਆਰ ਕਿਵੇਂ ਹੋਵੋਗੇ? ਸਾਲ ਦੇ ਵਿੱਚ ਬੰਦਾ ਪੀਆਰ ਨਹੀਂ ਹੋ ਸਕਦਾ। ਇੱਥੇ ਤਾਂ ਤਿੰਨ ਤਿੰਨ ਸਾਲ ਲੱਗ ਜਾਂਦੇ ਪੀਆਰ ਹੋਣ ਦੇ ਵਾਸਤੇ। ਤੁਹਾਨੂੰ ਬੰਦੇ ਲੱਭਣੇ ਪੈਂਦੇ ਨੇ, ਫਿਰ ਤੁਹਾਨੂੰ ਉਹੋ ਜਿਹੇ ਕੰਮ ਲੱਭਣੇ ਪੈਂਦੇ ਨੇ, ਉਹ ਕੰਮ ਤੇ ਪੀਆਰ ਹੋਣਾ ਪੈਂਦਾ। ਸਾਲ ਤਾਂ ਤੁਹਾਨੂੰ ਐਕਸਪੀਰੀਅੰਸ ਹੀ ਲੈਣਾ ਪੈਂਦਾ। ਜੇ ਤੁਹਾਨੂੰ ਵਰਕ ਪਰਮਿਟ ਹੀ ਇੱਕ ਸਾਲ ਦਾ ਮਿਲਿਆ ਤਾਂ ਤੁਸੀਂ ਕਦੋਂ ਬੰਦਾ ਲੱਭੋਗੇ, ਕਦੋਂ ਐਕਸਪੀਰੀਅੰਸ ਪੂਰਾ ਕਰੋਗੇ ਤੇ ਕਦੋਂ ਤੁਸੀਂ ਜਾ ਕੇ ਪੀਆਰ ਹੋਵੋਗੇ? ਜੇ ਹਜੇ ਵੀ ਤੁਹਾਡੇ ਕੋਲ ਪੈਸੇ ਬਹੁਤ ਜ਼ਿਆਦਾ ਉਹ ਕਰ ਰਹੇ ਨੇ ਨਾ, ਇਦੋਂ ਤਾਂ ਸ਼ੇਅਰ ਮਾਰਕੀਟ 'ਚ ਲਾ ਦਿਓ, ਉਹ ਵਧੀਆ ਹੈਗਾ। ਪਰ ਕੈਨੇਡਾ 'ਚ ਅੱਜ ਕੱਲ੍ਹ ਇਨਵੈਸਟ ਕਰਨ ਦਾ ਫਾਇਦਾ ਤੁਹਾਨੂੰ ਨਹੀਂ ਹੈਗਾ। ਜੇ ਤੁਸੀਂ ਇੱਥੇ ਇਨਵੈਸਟ ਕਰੇ ਤਾਂ ਤੁਹਾਡੇ ਪੈਸੇ ਡੁੱਬਣ ਦੇ ਫੁੱਲ ਚਾਂਸ ਹੈਗੇ ਨੇ। ਜੇ ਹਜੇ ਵੀ ਤੁਹਾਨੂੰ ਲੱਗਦਾ ਵੀ ਅਸੀਂ ਨਹੀਂ ਕਿਸੇ ਦੀ ਗੱਲ ਮੰਨਣੀ, ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਆ ਸਕਦੇ ਹੋ ਤੇ ਆਪਦੇ ਪੈਸੇ ਆ ਜਿਹੜੇ ਨਾ, ਉਹਨਾਂ ਨੂੰ ਤੁਸੀਂ ਬਰਬਾਦ ਕਰ ਸਕਦੇ ਹੋ। ਪਰ ਜੇ ਤੁਸੀਂ ਪੈਸਾ ਬਚਾਉਣਾ ਆਪਦੇ ਘਰਦਿਆਂ ਦਾ, ਕੋਈ ਇੱਥੇ ਬਿਜ਼ਨਸ ਕਰ ਸਕਦੇ ਹੋ ਇੰਡੀਆ ਦੇ ਵਿੱਚ, ਜਾਂ ਫਿਰ ਕੋਈ ਹੋਰ ਕੰਟਰੀ ਨੂੰ ਦੇਖ ਸਕਦੇ ਹੋ। ਕੋਈ ਆਸਟ੍ਰੇਲੀਆ 'ਚ ਗੱਲ ਬਣਦੀ ਆ ਜਾਂ ਕਿਸੇ ਹੋਰ ਕੰਟਰੀ 'ਚ ਗੱਲ ਬਣਦੀ ਆ, ਤਾਂ ਉਹਨਾਂ ਕੰਟਰੀ 'ਚ ਤੁਸੀਂ ਗੱਲ ਬਣਾ ਸਕਦੇ ਹੋ। ਨਹੀਂ, ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਹੁਤ ਜ਼ਿਆਦਾ ਸਖਤ ਹੋਣਾ ਗਾ। ਐਲਐਮਆਈਆਂ ਵੀ ਬੰਦ ਕਰਤੀਆਂ ਤੇ ਉਦੋਂ ਬਾਅਦ 'ਚ ਜਿਹੜਾ ਆਪਣਾ ਸਾਰਾ ਬਾਕੀ ਸਿਸਟਮ ਸੀ ਉਹ ਵੀ ਬੰਦ ਕਰਤਾ ਤੇ ਬੱਚਿਆਂ ਦਾ ਵੀ ਸਿਸਟਮ ਬੰਦ ਕਰਤਾ ਹਨਾ, ਤੇ ਬਾਰ੍ਹਵੀਂ ਵਾਲਿਆਂ ਦਾ ਵੀ ਬੰਦ ਕਰਨ ਨੂੰ ਇਹ ਹੁਣ ਫਿਰ ਰਹੇ ਨੇ ਪੂਰਾ ਐਨ। ਇਹਨਾਂ ਦਾ ਵੈਸੇ ਤਾਂ ਆਲਮੋਸਟ ਕਰਿਆ ਹੀ ਹੋਇਆ। ਫਿਰ ਮਿੱਤਰੋ, ਰੂਰਲ ਦੇ ਵੀ ਸਾਰੇ ਰੂਲ ਆ ਨਾ ਜਿਹੜੇ ਬਹੁਤ ਜ਼ਿਆਦਾ ਸਖਤ ਹੋਏ ਹੋਏ ਨੇ। ਰੂਰਲ ਦੇ ਵਿੱਚ ਨਾ, ਜਦੋਂ ਤੁਸੀਂ ਐਲਬਰਟਾ ਜਾਂਦੇ ਸੀ, ਰੂਰਲ 'ਚ ਫਾਈਲ ਲੱਗ ਜਾਂਦੀ ਸੀ, ਉਹ ਵੀ ਬਹੁਤ ਸਖਤ ਹੋ ਗਈ। ਹੁਣ ਜੇ ਤੁਸੀਂ ਚਾਹੁੰਦੇ ਹੋ ਵੀ ਰੂਰਲ 'ਚ ਆ ਕੇ ਅਸੀਂ ਪੀਆਰ ਲੈ ਲਈਏ, ਉੱਥੇ ਵੀ ਅੱਜ ਕੱਲ੍ਹ ਬਹੁਤ ਘੱਟ ਪੋਸੀਬਲ ਹੈ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਲੋਕ ਬੈਠੇ ਹੋਏ ਨੇ। ਕੋਈ ਕਿਤੇ ਕੋਈ ਥਾਂ ਖਾਲੀ ਪਈ ਹੋਵੇ, ਕਿਸਮਤ ਨਾਲ ਤਾਂ ਹੋ ਸਕਦਾ ਬੰਦਾ ਪੀਆਰ, ਨਹੀਂ ਹੋਰ ਸਾਰੇ ਰਾਹ ਬੰਦ ਕੀਤੇ ਜਾ ਰਹੇ ਨੇ। ਪਤਾ ਨਹੀਂ ਇਹ ਕਿਉਂ ਕੀਤਾ ਜਾ ਰਿਹਾ ਵੀ ਜਿਹੜੇ ਬੰਦੇ ਇੱਥੇ ਹੁਣ ਤਿੰਨ ਤਿੰਨ ਸਾਲ ਲਾ ਚੁੱਕੇ ਨੇ ਉਹਨਾਂ ਨੂੰ ਤਾਂ ਪੀਆਰ ਕਰੋ, ਉਹ ਵੀ ਬੰਦੇ ਨਹੀਂ ਪੀਆਰ ਹੋ ਰਹੇ। ਜੇ ਕੋਈ ਬੰਦਾ ਵਿਜ਼ਟਰ ਆਉਣ ਦੀ ਕੋਸ਼ਿਸ਼ ਕਰ ਰਿਹਾ ਨਾ ਵੀ ਆ ਕੇ ਐਲਐਮਆਈ ਲੈ ਲੂੰ, ਉਹ ਬੰਦਾ ਆਪਦੇ ਪੈਸੇ ਵੀ ਵੇਸਟ ਕਰੂਗਾ ਤੇ ਉਹਨੂੰ ਮਿਲਣਾ ਵੀ ਕੱਖ ਨਹੀਂ, ਤੇ ਪੈਸੇ ਵੇਸਟ ਕਰਕੇ ਨਾਲੇ ਟਾਈਮ ਖਰਾਬ ਕਰਕੇ ਫਿਰ ਕੈਨੇਡਾ ਤੋਂ ਜਾਊਗਾ। ਇਸ ਸਮੇਂ ਹਾਲਾਤ ਹੈ ਨਹੀਂ ਗੇ ਕੈਨੇਡਾ ਦੇ ਵਿੱਚ ਸੈੱਟ ਹੋਣ ਵਾਲੇ। ਆਉਣ ਵਾਲੇ ਸਮੇਂ 'ਚ ਕਹਿ ਨਹੀਂ ਸਕਦੇ ਕੋਈ ਵਧੀਆ ਰੂਲ ਆ ਜਾਣ ਜਾਂ ਨਾ ਆਉਣ, ਹਨਾ, ਆਪਾਂ ਨੂੰ ਪੱਕਾ ਨਹੀਂ ਪਤਾ, ਪਰ ਜਿਹੜੇ ਇੱਥੋਂ ਹਾਲਾਤ ਦਿਖਦੇ ਨੇ ਵੀ ਆਉਣ ਵਾਲੇ ਸਮੇਂ 'ਚ ਕੋਈ ਵਧੀਆ ਰੂਲ ਆਉਣ ਵਾਲੇ ਨਹੀਂ ਹੈਗੇ। ਫਿਰ ਮਿੱਤਰੋ, ਐਲਐਮਆਈ 'ਚ ਇਹਨਾਂ ਨੇ ਸਖਤਾਈ ਕੀ ਕਰੀ ਹੈ? ਇਹਨਾਂ ਨੇ ਇੱਕ ਤਾਂ ਐਲਐਮਆਈ 'ਚ ਸਖਤਾਈ ਇਹ ਕਰੀ ਹੈ ਵੀ ਜਿਹਦੀ ਘੱਟ ਪੇ ਰੇਟ ਤੇ ਐਲਐਮਆਈ ਨਿਕਲੂਗੀ, ਉਹ ਐਲਐਮਆਈ ਅਸੀਂ ਅਪਰੂਵ ਨਹੀਂ ਕਰਾਂਗੇ। ਕਿਉਂ ਨਹੀਂ ਕਰਾਂਗੇ? ਕਿਉਂਕਿ ਇਹਨਾਂ ਨੂੰ ਘੱਟ ਵੇਜਿਸ ਵਾਲੇ, ਮਤਲਬ ਵੀ ਕੋਈ ਟਿਮ ਹੋਰਟਨ ਦੇ ਕੰਮ ਕਰਨ ਵਾਲੇ ਇਹੋ ਜਿਹੇ ਬੰਦੇ ਨਹੀਂ ਚਾਹੀਦੇ। ਅਸੀਂ ਕਹਿੰਦੇ ਅਸੀਂ ਸਕਿੱਲ ਵਰਕਰ ਬੁਲਾਉਣੇ ਨੇ, ਡਾਕਟਰ ਬੁਲਾਉਣੇ ਨੇ, ਇਹੋ ਜਿਹੀਆਂ ਪਦਵੀਆਂ ਤੇ ਜਿਹੜੇ ਲੋਕ ਨੇ ਬੈਠਣਗੇ ਉਹੋ ਜਿਹੇ ਬੰਦੇ ਬੁਲਾਉਣੇ ਨੇ, ਨਾ ਕਿ ਅਸੀਂ ਸਕਿੱਲ ਵਰਕਰ ਤੋਂ ਬਿਨਾਂ ਹੋਰ ਆਮ ਵੀ ਲੇਬਰ ਨਹੀਂ ਬੁਲਾਉਣੀ। ਕਿਉਂਕਿ ਆਮ ਲੇਬਰ ਆ ਜਿਹੜੀ ਉਹ ਥੋੜ੍ਹੀ ਜਿਹੀ ਇਹ ਕਹਿੰਦੇ ਆ ਵੀ ਸਾਨੂੰ ਨਹੀਂ ਜੋਬਾਂ ਮਿਲਦੀਆਂ, ਫਿਰ ਇਹ ਆਮ ਲੇਬਰ ਆ ਕੇ ਇੱਥੇ ਉਹ ਜੋਬਾਂ ਲੈ ਲੈਂਦੀ ਆ। ਇਹ ਪ੍ਰੋਬਲਮ ਖੜ੍ਹੀ ਹੋਈ ਆ ਕੈਨੇਡਾ ਦੇ ਵਿੱਚ ਅੱਜ ਕੱਲ੍ਹ। ਫਿਰ ਐਲਐਮਆਈ 'ਚ ਇੱਕ ਹੋਰ ਵੱਡੀ ਪ੍ਰੋਬਲਮ ਕੀ ਆ ਵੀ ਜਿਹੜੇ ਪ੍ਰੋਵਿੰਸ ਦੇ ਵਿੱਚ ਛੇ ਪਰਸੈਂਟ ਤੋਂ ਦਰ ਉੱਤੇ ਆ ਅਨਇੰਪਲੋਇਮੈਂਟ ਦੀ, ਵੀ ਜਿੱਥੇ ਬੇਰੁਜ਼ਗਾਰੀ ਜ਼ਿਆਦਾ ਗੀ, ਉੱਥੇ ਐਲਐਮਆਈ ਅਪਰੂਵ ਨਹੀਂ ਹੋਊਗੀ। ਜਿਹੜੇ ਪ੍ਰੋਵਿੰਸਾਂ ਦੇ ਵਿੱਚ ਛੇ ਪਰਸੈਂਟ ਤੋਂ ਥੱਲੇ ਥੱਲੇ ਆ, ਉੱਥੇ ਐਲਐਮਆਈ ਅਪਰੂਵ ਹੋ ਜੂਗੀ। ਉਹ ਵੀ ਪੱਕਾ ਕੋਈ ਚਾਂਸ ਨਹੀਂ ਹੈਗਾ ਵੀ ਹੋ ਜੂਗੀ ਜਾਂ ਨਹੀਂ ਹੋਊਗੀ, ਕਿਉਂਕਿ ਬਹੁਤ ਜ਼ਿਆਦਾ ਨਕਲੀ ਐਲਐਮਆਈਆਂ ਕਢਾਈਆਂ ਗਈਆਂ ਪਿਛਲੇ ਸਮਿਆਂ ਦੇ ਵਿੱਚ, ਬਹੁਤ ਲੋਕ ਨਕਲੀ ਐਲਐਮਆਈਆਂ ਲੈ ਕੇ ਪੀਆਰ ਹੋ ਗਏ। ਇਸ ਕਰਕੇ ਇਹਨਾਂ ਨੇ ਹੁਣ ਕੀ ਕਰਿਆ ਵੀ ਅਸੀਂ ਐਲਐਮਆਈਆਂ ਓਰੀਜਨਲ ਹੀ ਕੱਢੀਏ, ਬਾਕੀ ਅਸੀਂ ਰੋਕ ਲਾ ਦਈਏ ਇਹਨਾਂ ਤੇ।
ਫਿਰ ਕਈ ਲੋਕਾਂ ਨੂੰ ਬਿਨਾਂ ਗੱਲ ਤੋਂ ਖੱਜਲ ਕਰਨ ਦੇ ਲਈ ਉਹਨਾਂ ਦੇ ਵਰਕ ਪਰਮਿਟ ਜਿਹੜੇ ਅਪਲਾਈ ਕਰਦੇ ਹੁੰਦੇ ਆਪਾਂ ਸਟੱਡੀ ਤੋਂ ਬਾਅਦ, ਉਹ ਵੀ ਰਿਫਿਊਜ਼ ਕੀਤੇ ਜਾ ਰਹੇ ਨੇ। ਪਤਾ ਨਹੀਂ ਕਿਉਂ ਕਿਉਂ ਕਰ ਰਹੇ ਨੇ ਇਹ। ਸ਼ਾਇਦ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਇੱਕ ਸਾਲ ਦੀ ਕਰਨੀ ਹੈ ਹਨਾ, ਵੀ ਅਸੀਂ ਇੱਕ ਸਾਲ ਦਾ ਦੇਣਾ, ਉਹ ਤਾਂ ਕਰ ਰਹੇ ਨੇ। ਬਹੁਤ ਪੰਗੇ ਪਏ ਹੋਏ ਨੇ ਅੱਜ ਕੱਲ੍ਹ ਲੋਕਾਂ ਨੂੰ ਤੇ ਪੀਆਰ ਹੋਣ ਦੇ ਲਈ। ਜਿਹੜੇ ਪਹਿਲਾਂ ਆ ਚੁੱਕੇ ਆ, ਉਹ ਵੀ ਨਹੀਂ ਪੀਆਰ ਹੋ ਰਹੇ ਹਨਾ। ਇਸ ਕਰਕੇ ਪੀਆਰ ਬਹੁਤ ਮੁਸ਼ਕਲ ਹੋ ਜਾਣੀ ਆ ਆਉਣ ਵਾਲੇ ਸਮੇਂ 'ਚ। ਫਿਰ ਤੁਹਾਡਾ ਹਾਰਡ ਟਾਈਮ ਹੈ ਇੰਨਾ ਕੁ ਹੋ ਜੂ ਨਾ ਵੀ ਤੁਹਾਨੂੰ ਫਿਰ ਸਮਝ ਨਹੀਂ ਆਉਣਾ ਵੀ ਅਸੀਂ ਇੰਨਾ ਪੈਸਾ ਵੀ ਲਾਤਾ ਤੇ ਸਾਡਾ ਹੁਣ ਕੁਝ ਬਣ ਵੀ ਨਹੀਂ ਰਿਹਾ। ਇਸ ਕਰਕੇ ਜ਼ਰੂਰ ਧਿਆਨ 'ਚ ਰੱਖਿਓ ਵੀ ਕੈਨੇਡਾ ਆਉਣ ਵਾਲਾ ਸਮਾਂ ਬਹੁਤ ਸਖਤ ਹੋਣ ਵਾਲਾ ਹੈਗਾ, ਕਿਉਂਕਿ ਇਹਨਾਂ ਦੀ ਵੋਟਾਂ ਦਾ ਸਿਸਟਮ ਆ ਤੇ ਵੋਟਾਂ ਦੇ ਵਿੱਚ ਐਵੇਂ ਜਿਹੜੇ ਆਮ ਲੋਕ ਹੀ ਪੈਸੇ ਹੁੰਦੇ ਨੇ ਹਨਾ, ਜਿਨ੍ਹਾਂ ਦੇ ਪੈਸੇ। ਹੁਣ ਤੁਹਾਨੂੰ ਜਿਹੜੀ ਗੱਲ ਦਾ ਪਤਾ ਹੀ ਲੱਗ ਗਿਆ ਵੀ ਇੱਥੇ ਹੁਣ ਬਹੁਤ ਪ੍ਰੋਬਲਮਾਂ ਖੜੀਆਂ ਹੋਣੀਆਂ, ਆਪਾਂ ਜ਼ਰੂਰ ਜਾਣਾ ਉਸ ਥਾਂ ਤੇ। ਇਸ ਕਰਕੇ ਤੁਸੀਂ ਅਵੋਇਡ ਕਰੋ ਕੈਨੇਡਾ ਨੂੰ ਹੁਣ ਥੋੜੇ ਸਮੇਂ ਲਈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਵਧੀਆ ਤਾਂ ਜ਼ਰੂਰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਅੱਗੇ ਆਪਾਂ ਵੀਡੀਓ ਪਾਉਂਦੇ ਰਹਾਂਗੇ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।